भारत माता की, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ Ludhiana ਵਾਸੀਆਂ ਦਾ। ਇਹ ਜਿਹੜੀ ਮਾਰਕੀਟ ਹੈ ਘੁਮਾਰ ਮੰਡੀ ਵਾਲੀ, ਇਹ ਮੇਰੇ ਲਈ ਕੋਈ ਨਵੀਂ ਨਹੀਂ। ਜਦੋਂ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਆਇਆ ਸੀ ਤਾਂ ਇਸ ਮਾਰਕੀਟ ਦੇ ਵਿੱਚ ਦੀ ਅਕਸਰ ਅੱਗੇ ਭਦੌੜ ਹਾਊਸ ਤੇ ਕੈਸਟਾਂ ਦੀ ਮਾਰਕੀਟ ਹੁੰਦੀ, ਜਾਂਦੇ ਹੁੰਦੇ ਸੀ। ਸੋ ਅੱਜ ਮੈਂ ਤੁਹਾਡੇ ਨਾਲ ਕੋਈ ਬਹੁਤੇ ਲੰਬੇ ਚੌੜੇ ਭਾਸ਼ਣ ਸਾਂਝੇ ਕਰਨ ਨਹੀਂ ਆਇਆ।
अगर आपको अनजाने नंबरों पे पुलिस, सीबीआई, कस्टम।
ਅਣਜਾਣਾ ਨੰਬਰ ਕੋਈ ਨਹੀਂ, ਚੁੱਪ, ਬੰਦ ਕਰ, ਸਾਰੇ ਜਾਣੇ ਪਛਾਣੇ ਹੀ। ਤਾਂ ਮੈਂ ਜਿੰਨੇ ਵੀ ਲੁਧਿਆਣੇ ਵਾਰਡ ਦੇ ਸਾਡੇ ਐਮਸੀ ਨੇ, ਇੱਥੇ ਖੜੇ ਹੋਣਗੇ ਬਹੁਤ ਸਾਰੇ, ਮੈਂ ਉਹਨਾਂ ਲਈ ਅਪੀਲ ਕਰਨ ਆਇਆ। ਸਾਰੇ ਵਾਰਡਾਂ 'ਚ, ਕੱਲੇ ਕੱਲੇ ਵਾਰਡ 'ਚ ਮੈਥੋਂ ਜਾਇਆ ਨਹੀਂ ਜਾਣਾ, ਪਰ ਅੱਜ ਇੱਕ ਸਾਂਝੀ ਅਪੀਲ ਇੱਥੋਂ ਮੈਂ ਕਰਨ ਆਇਆ ਕਿ ਜਿੱਥੇ ਵੀ ਤੁਹਾਨੂੰ ਮਸ਼ੀਨ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ, ਕਿਤੇ ਦੂਜੇ ਨੰਬਰ ਤੇ, ਕਿਤੇ ਤੀਜੇ ਨੰਬਰ ਤੇ ਵੀ ਹੋ ਸਕਦਾ, ਮਿਲੇ ਤੇ ਉਹਨੂੰ ਉਸ ਬਟਨ ਨੂੰ ਦੱਬ ਕੇ ਲੁਧਿਆਣੇ ਦੇ ਵਿੱਚ ਆਪਣੀ ਸਰਕਾਰ ਬਣਾਓ, ਲੋਕਲ ਗਵਰਨਮੈਂਟ ਬਣਾਓ, ਤਾਂ ਕਿ ਤੁਹਾਡੇ ਚੁਣੇ ਹੋਏ ਨੁਮਾਇੰਦੇ ਤੁਹਾਡੀਆਂ ਸਮੱਸਿਆਵਾਂ, ਭਾਵੇਂ ਉਹ ਸੀਵਰੇਜ ਦੀਆਂ, ਭਾਵੇਂ ਉਹ ਲਾਈਟਾਂ ਦੀਆਂ, ਭਾਵੇਂ ਉਹ ਪਾਰਕਾਂ ਦੀਆਂ, ਭਾਵੇਂ ਉਹ ਗੰਦਗੀ ਦੀਆਂ, ਭਾਵੇਂ ਪੀਣ ਵਾਲੇ ਪਾਣੀ ਦੀਆਂ ਹੋਣ, ਉਹ Punjab ਸਰਕਾਰ ਕੋਲੇ ਲੈ ਕੇ ਆਉਣ। Punjab ਸਰਕਾਰ ਉਹਨਾਂ ਨੂੰ ਕਹੇ ਮਤਾ ਪਾਸ ਕਰਕੇ ਦਿਓ ਤੇ ਆਪਾਂ ਕੰਮ ਕਰੀਏ। ਤਾਂ ਸ਼ਹਿਰ ਜਿਹੜਾ Ludhiana, ਮੈਨਚੈਸਟਰ ਜਿਹਨੂੰ ਕਿਹਾ ਜਾਂਦਾ, Punjab ਦਾ ਦਿਲ ਕਿਹਾ ਜਾਂਦਾ, ਇਹਨੂੰ ਦੁਬਾਰਾ ਆਪਾਂ ਉਸੇ ਰੁਤਬੇ ਤੇ ਲੈ ਕੇ ਜਾ ਸਕਦੇ ਹਾਂ, ਉਵੇਂ ਜਿਵੇਂ ਚਮਕਾ ਸਕਦੇ ਹਾਂ। ਪਰ ਇਹ ਪਹਿਲਾਂ ਜਿਹੜੀ ਕਾਰਪੋਰੇਸ਼ਨ ਸੀ, ਮਤਾ ਹੀ ਨਹੀਂ ਪਾਸ ਕਰਦੇ ਸੀ, ਕਹਿੰਦੇ ਕਿਤੇ ਸਰਕਾਰ ਦੀ ਚੜ੍ਹਾਈ ਨਾ ਹੋ ਜੇ, ਵੀ ਸਰਕਾਰ ਨੇ ਪੈਸੇ, ਚੜ੍ਹਾਈ ਕਾਹਦੀ, ਲੋਕਾਂ ਦਾ ਪੈਸਾ ਹੈ ਜੀ, ਚਾਹੇ ਮਿਊਨਿਸਪਲ ਕਾਰਪੋਰੇਸ਼ਨ 'ਚ ਹੈ, ਚਾਹੇ Punjab ਸਰਕਾਰ ਕੋਲੇ ਹੈ, ਲੋਕਾਂ ਦਾ ਪੈਸਾ ਹੈ, ਟੈਕਸ ਦਾ ਪੈਸਾ ਹੈ। ਸੋ ਟੈਕਸ ਦਾ ਪੈਸਾ, ਲੋਕਾਂ ਦਾ ਪੈਸਾ ਲੋਕਾਂ ਤੇ ਲਾਉਣ 'ਚ ਕਾਹਦੀ ਚੜ੍ਹਾਈ, ਕਾਹਦੀ ਉਤਰਾਈ? ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਕੱਲ੍ਹ ਅਸੀਂ ਅੰਮ੍ਰਿਤਸਰ, ਫਗਵਾੜਾ, ਜਲੰਧਰ ਗਏ ਹਾਂ, ਪੂਰਾ ਸਫਾਇਆ ਹੀ ਹੋਇਆ ਪਿਆ। ਲੋਕ ਕਹਿੰਦੇ ਸਾਡਾ ਖਹਿੜਾ ਛਡਾ ਦਿਓ ਇਹਨਾਂ ਤੋਂ ਬਸ। ਮੈਂ ਕਿਹਾ ਮੈਂ ਨਹੀਂ ਛਡਾਉਣਾ ਖਹਿੜਾ, ਤੁਸੀਂ ਹੀ ਛਡਾਉਣਾ ਬਟਨ ਦੱਬ ਕੇ। ਸੋ ਜਦੋਂ ਸਰਕਾਰਾਂ ਦੋਨੇ, ਲੁਧਿਆਣੇ 'ਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੋ ਗਈ, ਮਿਊਨਿਸਪਲ ਕਾਰਪੋਰੇਸ਼ਨ 'ਚ ਮੇਅਰ ਆਪਣਾ ਬਣ ਗਿਆ, Punjab ਦੇ ਵਿੱਚ ਵੀ ਸਰਕਾਰ ਆਪਣੀ ਹੈ, ਫਿਰ ਕੋਈ ਕਮੀ ਨਹੀਂ ਰਹਿਣੀ।
ਫੇਰ ਜੇ ਕੋਈ ਕਮੀ ਰਹਿ ਜੇ, ਫਿਰ ਅਸੀਂ ਜ਼ਿੰਮੇਵਾਰ ਹੋਵਾਂਗੇ। ਫਿਰ ਅਸੀਂ ਅਗਲੀ ਵਾਰ ਕਿਹੜੇ ਮੂੰਹ ਨਾਲ ਤੁਹਾਡੇ ਕੋਲੇ ਆਵਾਂਗੇ ਫਿਰ ਅਗਲੀ ਵਾਰ ਜੇ ਅਸੀਂ ਕਮੀ ਛੱਡਤੀ? ਇਹ ਜ਼ਿੰਮੇਵਾਰੀ ਸਾਡੀ ਹੈ। ਸਾਡੇ ਐਮਐਲਏ ਸਾਹਿਬਾਨ ਬੈਠੇ ਆ ਸਾਰੇ, ਗੋਗੀ ਜੀ ਬੈਠੇ ਆ ਸਾਡੇ ਸਾਹਨੇਵਾਲ ਤੋਂ, ਖੰਨੇ ਤੋਂ, ਸਾਡੇ ਰਾਏਕੋਟ ਤੋਂ ਸਾਰੇ ਐਮਐਲਏ ਸਾਹਿਬਾਨ ਬੈਠੇ ਆ।